ਤਾਇਆ ਮਾਊਂਲਾ ਪਿੰਡ ਗਰਦਾਸ ਨੰਗਲ ਤੋਂ ਸਾਹਮਣੇ ਆਇਆ ਹੈ ਜਿੱਥੇ ਡਿਪੂ ਹੋਲਡਰ ਤੋਲਦਾਸੀ ਘਟ ਕਨਕ ਮੌਕੇ ਤੇ ਪਹੁੰਚ ਗਈ ਮਜੂਦਾ ਮਹਿਲਾ ਸਰਪੰਚ ਮਹਿਲਾ ਸਰਪੰਚ ਨੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਵੀ ਕੀਤੀ ਸੀ ਜਿਸ ਨੂੰ ਵੇਖਦੇ ਹੋਏ ਸਾਡੀ ਟੀਮ ਜਦੋਂ ਪਿੰਡ ਗਰਦਾਸ ਨੰਗਲ ਵਿੱਚ ਪਹੁੰਚੀ ਤਾਂ ਮਹਿਲਾ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨੇ ਦੱਸਿਆ ਕਿ ਕਿ ਹਰ ਵਾਰ ਕਨਕ ਘਟ ਤੋਲਦਾ ਸੀ ਅਤੇ ਇਸ ਵਾਰ ਸਰਕਾਰ ਨੇ ਨਵੇਂ ਕੰਡੇ ਵੀ ਦਿੱਤੇ ਹੋਏ ਹਨ ਨਵੇਂ ਕੰਡੇਆਂ ਦੇ ਉੱਪਰ ਕਣਕ ਤੋਲੀ ਜਾਵੇ ਇਹ ਡੀਪੋ ਹੋਲਡਰ ਫਿਰ ਪੁਰਾਣੇ ਕੰਡੇ ਉੱਪਰ ਕਣਕ ਤੋਲ ਕੇ ਲੋਕਾਂ ਨੂੰ ਲੁੱਟ ਰਿਆ ਸੀ ਜਿਸ ਦਾ ਸਾਨੂੰ ਪਤਾ ਲੱਗਾ ਤੇ ਸਮਮੁਕੀ ਤੇ ਪਹੁੰਚੇ ਅਤੇ ਵੀਡੀਓ ਬਣਾ ਕੇ ਅਪਲੋਡ ਵੀ ਕੀਤੀ ਗਈ ਦੂਸਰੇ ਪਾਸੇ ਡੀਪੋ ਹੋਲਡਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਹੋਰ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ ਸ਼੍ਰੀ ਰਾਦੇ ਕਲਾਥ ਹਾ ਉਸ ਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਮੈਂ ਪਹਿਲਾਂ ਤੇ ਆਪਣਾ ਨਾਮ ਦੱਸ ਦਿਆਂ ਹਾਂਜੀ ਮੇਰਾ ਨਾਮ ਸਰਬਜੀਤ ਕੌਰ ਪਿੰਡ ਗੁਰਦਾਸ ਨੰਗਲ ਮਜੂਦਾ ਸਰਪੰਚ ਆਮ ਆਦਮੀ ਪਾਰਟੀ ਮੈਡਮ ਇੱਕ ਤੁਸੀਂ ਆਪਣੇ ਇੱਕ ਪੇਜ ਦੇ ਉੱਤੇ ਵੀਡੀਓ ਵਾਇਰਲ ਕੀਤੀ ਜੋ ਕਿ ਕੜਕਨੋਂ ਲੈ ਕੇ ਵੱਧ ਘੱਟ ਚੋਂ ਇਹਨੇ ਕੀ ਮਾਮਲਾ ਜੀ ਹਾਂਜੀ ਰਾਤੀ ਨਾ ਮੇਰੇ ਕੋਲ 7:30 ਵਜੇ ਦਾ ਕ੍ਰੀਡਾ ਟਾਈਮ ਹਣਾ 7:00 ਵਜੇ ਦਾ ਮੇਰੇ ਕੋਲ ਨਾ ਕੁਝ ਪਿੰਡ ਦੇ ਲੋਕ ਆਏ ਤੇ ਉਹਨਾਂ ਦੱਸਿਆ ਵੀ ਜਿਹੜੀ ਕਣਕ ਆ ਸਾਨੂੰ ਘਟ ਮਿਲ ਗਈ ਆ ਤੇ ਮੈਂ ਜਦੋਂ ਮੌਕੇ ਦੇ ਉੱਤੇ ਗਈ ਆ ਦਰਵਾਜ਼ਾ ਬੰਦ ਸੀਗਾ ਇਹ ਚਿਮਾ ਸਾਫਾ ਸਰਪੰਚ ਸੀਗਾ ਜਿਹਦਾ ਇਹ ਤਾਂ ਪਹਿਲਾਂ ਦਾ ਸ਼ਿਕਾਇਤਾਂ ਬਹੁਤ ਸੀਗੀਆਂ ਪਹਿਲਾਂ ਵੀ ਲੋਕ ਕਰਦੇ ਆਏ ਨੇ ਪਰ ਰਾਤ ਜਿਹੜਾ ਸੀਗਾ ਉਹ ਸਹੀ ਮੌਕਾ ਸੀਗਾ ਤੇ ਲੋਕਾਂ ਦੇ ਕਹਿਣ ਤੇ ਮੈਨੂੰ ਜਾਣਾ ਪਿਆ ਜਦੋਂ ਮੈਂ ਜਾ ਕੇ ਦਰਵਾਜ਼ਾ ਖਲਾਇਆ ਤੇ ਜਦੋਂ ਕਿ ਸਰਕਾਰ ਨੇ ਸਾਨੂੰ ਹੁਣ ਜਿਹੜੀ ਆ ਉਹ ਕਣਕ ਵਾਸਤੇ ਜਿਹੜੀਆਂ ਨਵੀਆਂ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਵਾ ਲੇਕਿਨ ਇਹ ਰਾਤ ਪੁਰਾਣੀ ਮਸ਼ੀਨ ਤੇ ਹੀ ਕਣਕ ਤੋਲ ਕੇ ਦੇ ਰਹੇ ਸੀ ਮੈਂ ਪੂਰੀ ਵੀਡੀਓ ਮੇਰੇ ਕੋ 21 ਮਿੰਟ ਦੀ ਆ ਔਰ 25 ਸੈਕਿੰਡ ਦੀ ਇੱਕ 10 ਮਿੰਟ ਦੀ ਆ ਜਿਹੜੀ ਕਿ ਅਪਲੋਡ ਨਹੀਂ ਹੋ ਰਹੀ ਫੇਸਬੁੱਕ ਤੇ ਤੇ ਮੈਂ ਆਪਣਾ ਪੂਰਾ ਡਾਟਾ ਦਵਾਂਗੀ ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤੇ 30 ਕਿਲੋ ਕਣਕ ਸੀ ਰਮੇਸ਼ ਕੁਮਾਰ ਸੀ ਕੋਈ 30 ਕਿਲੋ ਕਣਕ ਸੀ ਤੇ ਜਦ ਕਿ ਉਹਦੀ 29 ਕਿਲੋ ਉਤੇ ਕੰਡੇ ਤੇ ਜਿਹੜੀ ਤੋਲੀ ਗਈ ਹੈ ਤੇ ਵੀਡੀਓ ਅਪਲੋਡ ਹੋਈ ਹੈ ਫਿਰ ਜਦੋਂ ਪੁਰਾਣੀ ਮਸ਼ੀਨ ਸੀ ਮੈਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਪੁਰਾਣੀ ਮਸ਼ੀਨ ਦੇ ਉੱਤੇ ਜਿਹੜਾ ਉਹ ਕਣਕ ਜਿਹੜੀ ਉਹ ਦੇ ਕਿਉਂ ਦੇ ਰਹੇ ਹੋ ਜਦ ਕਿ ਨਵੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਈਆਂ ਨੇ ਉਸ ਤੋਂ ਬਾਅਦ ਦੇਖੋ ਮੈਂ ਫਿਰ ਉਹ ਮੌਕੇ ਦੇ ਉੱਤੇ ਵੀਡੀਓ ਬਣਾਈ ਹੈ ਅੰਦਰੋਂ ਮਸ਼ੀਨ ਕੱਢ ਕੇ ਲਿਆਏ ਨੇ ਫਿਰ ਇਹਨਾਂ ਨੇ ਜਿਹੜੀ ਉਹ ਮਸ਼ੀਨ ਲਗਾਈ ਮੇਰੇ ਸਾਹਮਣੇ ਲਗਾਈ ਔਰੇ 60 ਕਿਲੋ ਦੀ 52 ਕਿਲੋ ਕਣਕ ਨਿਕਲ ਲਈਏ ਲੇਕਿਨ ਇਹ ਗਰੀਬ ਮਾਰ ਆ ਸਾਨੂੰ ਆ ਪਹਾੜੀ ਲੜਾਈ ਸਿਸਟਮ ਦੇ ਖਿਲਾਫ ਆ ਕਰਪਸ਼ਨ ਦੇ ਖਿਲਾਫ ਆ ਤੇ ਇਹ ਨਹੀਂ ਹੋਣਾ ਚਾਹੀਦਾ ਮੈਡਮ ਲਗਾਤਾਰ ਬਗਲ ਦੇਖਿਆ ਗਿਆ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ ਕਿੰਨੇ ਕੁ ਲੋਕ ਸੀ ਜਿਨ੍ਹਾਂ ਨੂੰ ਘੱਟ ਕਰ ਦਿੱਤੀ ਗਈ ਹਾਂਜੀ ਬਹੁਤ ਸਾਰੇ ਲੋਕ ਸੀ ਉਸ ਟਾਈਮ ਤੇ 30 40 ਲੋਕ ਸੀਗੇ ਜਿਹੜੇ ਵੀਡੀਓ ਦੇ ਵਿੱਚ ਵੀ ਸੀ ਔਰ ਉਹਨਾਂ ਨੇ ਆਵਾਜ਼ ਵੀ ਉਠਾਈ ਤੇ ਹਾਂ ਸਾਡੇ ਨਾਲ ਗਲਤ ਕੰਮ ਹੁੰਦਾ ਵਾ ਕਿਉਂਕਿ ਉਹਨਾਂ ਨੇ ਪਹਿਲਾਂ ਮੈਨੂੰ ਇਨਫੋਰਮ ਕੀਤਾ ਵੀ ਤੁਸੀਂ ਆਓ ਮੌਕੇ ਤੇ ਅੱਜ ਤੱਕ ਉਹ ਕਹਿੰਦੇ ਜਿਹੜੇ ਵੀ ਸਰਪੰਚ ਨੂੰ ਅਸੀਂ ਕਹਿਣ ਗਏ ਆ ਲੇਕਿਨ ਅੱਜ ਤੱਕ ਕੋਈ ਮੌਕੇ ਤੇ ਨਹੀਂ ਪਹੁੰਚਿਆ ਲੇਕਿਨ ਮੈਨੂੰ ਆਪਣੀ ਜਨਤਾ ਦੀ ਆਵਾਜ਼ ਜਿਨ੍ਹਾਂ ਲੋਕਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਆ ਮੈਂ ਉਹਨਾਂ ਦੀ ਸਾਈਤਾ ਨਾਲ ਹੀ ਬਣੀ ਆ ਇਸ ਕਰਕੇ ਮੈਨੂੰ ਉਹਨਾਂ ਦੇ ਕਹਣੇ ਤੇ ਜਾਣਾ ਪਿਆ ਔਰ ਜਦ ਮੈਂ ਉੱਥੇ ਜਾ ਕੇ ਵੇਖਿਆ ਵਾਕਈ ਕ੍ਰਪਸ਼ਨ ਹੋ ਰਹੀ ਸੀ ਤੇ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ ਸਾਨੂੰ ਗਰੀਬਾਂ ਦੇ ਹੱਕ ਵਿੱਚ ਲੜਨਾ ਚਾਹੀਦਾ ਨਾ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ ਨਾ ਕਿ ਮਾਰੀਏ ਔਰ ਬਹੁਤ ਸਾਰੇ ਲੋਕ ਸੀ ਜਿਹੜੇ ਆਪੋਜ਼ਿਟ ਪਾਰਟੀ ਦੇ ਸੀ ਜਿਹੜੇ ਮੇਰੇ ਤੋਂ ਹਾਰੇ ਸੀ ਉਹ ਵੀ ਉੱਥੇ ਉਹਨਾਂ ਨੇ ਫੋਨ ਕਰਕੇ ਬੁਲਾ ਲਏ ਮੇਰੀ ਮੌਕੇ ਤੇ ਇਨਸਪੈਕਟਰ ਨਾਲ ਗੱਲ ਕਰਾਈ ਗਈ ਲੇਕਿਨ ਉਹ ਇਨਸਪੈਕਟਰ ਨੇ ਮੌਕੇ ਤੇ ਕਹਿਤਾ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ ਮੈਂ ਉਸ ਟਾਈਮ ਤੇ ਰੋਚ ਭੜਕੀ ਸੀ ਮੈਂ ਕਿਹਾ ਕਿ ਤੁਸੀਂ ਕਿਉਂ ਕਰ ਰਹੇ ਇੱਕ ਗਲਤ ਕੰਮ ਤੇ ਉਸ ਟਾਈਮ ਤੇ ਇਨਸਪੈਕਟਰ ਨਾਲ ਗੱਲ ਕਰਾਈ ਇਨਸਪੈਕਟਰ ਨੇ ਸਾਫ ਮੁਕਰ ਗਏ ਉਹਨਾਂ ਦਾ ਨੰਬਰ ਉਸ ਟਾਈਮ ਦੀ ਕਾਲ ਕਢਾ ਕੇ ਦੇਖੀ ਜਾਏ ਸਾਬਕਾ ਸਰਪੰਚ ਚਿਮਨ ਕੁਮਾਰ ਕੋਲੋਂ ਤੇ ਉਸ ਟਾਈਮ ਦੀ ਕਾਲ ਜਿਹੜੀ ਹੈ ਕਿ ਉਹ ਦੇਖਿਆ ਜਾਵੇ ਕਿ ਇਹ ਮੌਕੇ ਦਾ ਸਾਡਾ ਇਨਸਪੈਕਟਰ ਹੀ ਜਾਂ ਮੇਰੇ ਨਾਲ ਇਹਨੇ ਝੂਠ ਬੋਲਿਆ ਤੇ ਇਹ ਕਿਤੇ ਨਾ ਕਿਤੇ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ ਜਦੋਂ ਭਾਬੀ ਇੰਸਪੈਕਟਰ ਨਾਲ ਗੱਲ ਕਰਨ ਤੋਂ ਬਾਅਦ ਉਹ ਵੀ ਮੁਕਰ ਗਿਆ। ਉਹ ਵੀ ਮੁਕਰ ਗਿਆ। ਉਹ ਕਹਿੰਦੇ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ। ਜਦਕਿ ਇਹਨਾਂ ਨੇ ਚੇਮਨ ਕੁਮਾਰ ਨੇ ਮੇਰੇ ਨਾਲ ਇੰਸਪੈਕਟਰ ਦੀ ਗੱਲ ਕਰਾਤੀ ਜਦੋਂ ਮੈਂ ਇਹਨਾਂ ਨੂੰ ਪੁੱਛਤਾਛ ਕੀਤੀ ਆ ਇਹ ਮੌਕੇ ਦੇ ਉਤੇ ਅੰਦਰ ਵੜ ਗਿਆ ਕੋਈ ਇੱਧਰ ਨੂੰ ਚਲਾ ਗਿਆ ਕੋਈ ਉੱਧਰ ਨੂੰ ਪਰ ਜਨਤਾ ਮੇਰੇ ਨਾਲ ਖੜੀ ਸੀ ਜਿਨ੍ਹਾਂ ਨੂੰ ਕਣਕ ਘੱਟ ਮਿਲੀ ਸੀ ਉਸ ਟਾਈਮ ਤੇ ਮੌਕੇ ਤੇ ਜਿਹੜੀਆਂ ਦੋ ਕਣਕਾਂ ਤੋਲੀਆਂ ਜਾ ਰਹੀਆਂ ਸੀ ਇੱਕ 60 ਕਿਲੋ ਵਿੱਚੋਂ 58 ਕਿਲੋ ਨਿਕਲੀ ਜਿਹੜੀ ਵੀਡੀਓ ਅਪਲੋਡ ਕੀਤੀ ਆ ਤੇ ਇੱਕ ਦੇ ਵਿੱਚੋਂ 30 ਕਿਲੋ ਚ 29 ਕਿਲੋ ਕਣਕ ਜਿਹੜੀ ਸੀਗੀ ਉਹ ਨਿਕਲ ਰਹੀ ਸੀ ਜਦਕਿ ਮਸ਼ੀਨ ਨਵੀਂ ਲਾਈ ਨਹੀਂ ਸੀ ਉਹ ਫਿਰ ਬਾਅਦ ਚ ਲੱਗੀ ਆ ਅੰਦਰੋਂ ਕੱਢ ਕੇ ਲਿਆਂਦੀ ਗਈ ਆ ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ ਤੁਹਾਨੂੰ ਕੀ ਲੱਗਦਾ ਕਿ ਉਹ ਮਸ਼ੀਨ 'ਚ ਕੋਈ ਖਰਾਬੀ ਹੋ ਸਕਦੀ ਹੈ ਜਾਂ ਜਾਣ ਬੁੱਝ ਕੇ ਘੱਟ ਕੋਲੀ ਜਾ ਰਹੀ ਹੈ ਨਹੀਂ ਉਹ ਜਾਣ ਬੁੱਝ ਕੇ ਘੱਟ ਦਿੱਤੀ ਜਾਂਦੀ ਹੈ ਜੀ ਮਸ਼ੀਨ 'ਚ ਖਰਾਬੀ ਕਿੱਦਾਂ ਕੀ ਹੋ ਸਕਦੀ ਹੈ ਦੱਸੋ ਮੈਨੂੰ ਪਹਿਲਾਂ ਜੇ ਮਸ਼ੀਨ 'ਚ ਖਰਾਬੀ ਕੀਤੀ ਹੁੰਦੀ ਤੇ ਮਸ਼ੀਨ ਨੇ ਉਹ ਦਾਣੇ ਜਿਹੜੇ ਵੱਧ ਦਸਣੇ ਸੀ ਉਹ ਉਹਦਾ ਜਿਹੜਾ ਤੋਲ ਸੀ ਉਹ 30 ਕਿਲੋ ਦੀ ਜਗ੍ਹਾ ਤੇ 31 ਕਿਲੋ ਬੰਨਾ ਸੀ ਲੇਕਿਨ ਉਹ ਬਿਲਕੁਲ ਨਾਰਮਲ ਮਸ਼ੀਨ ਨੇ ਉਹਦੇ ਤੇ ਦਾਣੇ ਹੀ ਘੱਟ ਪਾਏ ਗਏ ਸੀ ਜਦੋਂ ਅਸੀਂ ਬੁੱਕਾਂ ਦੇ ਨਾਲ ਉਹਦੇ ਵਿੱਚ ਦਾਣੇ ਪਾਏ ਆ ਉਹ ਵੀ ਵੀਡੀਓ ਸਾਡੇ ਕੋਲ ਜਿਹੜੀ ਬੁੱਕਾ ਨਾਲ ਦਾਣੇ ਪਏ ਆ ਉਹ ਬੁੱਕਾ ਨਾਲ ਦਾਣੇ ਪਏ ਗਿਆ 30 ਕਿਲੋ ਪੂਰੇ ਹੋਗੇ ਤੇ ਜੇ ਉਹ ਵਾਦਾ ਘਾਟਾ ਹੁੰਦਾ ਤਾਂ ਫਿਰ ਉਹ 31 ਕਿਲੋ ਬੋਲਦੀ ਨਾ ਫਿਰ ਉਹ 30 ਕਿਲੋ ਬਰਾਬਰ ਕਿੱਦਾਂ ਰਹਿ ਗਈ ਇਹਦਾ ਮਤਲਬ ਘੱਟ ਪਾਏ ਗਏ ਸੀ ਦਾਣੇ ਇਸ ਕਰਕੇ ਤੁਸੀਂ ਇਸ ਡੀਪੂ ਜਾਂ ਹੋਰ ਡੀਪੂ ਵਾਲਿਆਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਾਂਜੀ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਹੋ ਗਿਆ ਪਿੱਛੇ ਉਹਨੂੰ ਖਤਮ ਕਰ ਦਈਏ ਇਹ ਸਾਡੇ ਗਰੀਬਾਂ ਦਾ ਹੱਕ ਆ ਬਹੁਤ ਸਾਰੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਆ ਉਹ ਕਣਕ ਦੇ ਨਿਰਭਰ ਨੇ ਔਰ ਉਹਨਾਂ ਵਾਸਤੇ ਉਹਨਾਂ ਨੂੰ ਐਮੀਅਤ ਪਤਾ ਆ ਕਿ ਕਿਲੋ ਕਣਕ ਦੀ ਕੀਮਤ ਕੀ ਜੇ ਜਦੋਂ ਮੰਨ ਲਓ ਤੁਸੀਂ 100 ਕਿਲੋ ਦੇ ਵਿੱਚੋਂ ਤੁਸੀਂ 3 100 150 ਰੁਪਏ ਦਾ ਕਬਲਾ ਕਰ ਗਏ ਉਹਨਾਂ ਵਾਸਤੇ ਤੇ ਮੁਸ਼ਕਲ ਆਂਦੀ ਆ ਕਿ ਨਹੀਂ ਉਹਨਾਂ ਦੇ ਜਿਹੜੇ ਬੱਚੇ ਦੋ ਦੋ ਤਿੰਨ ਤਿੰਨ ਬੱਚੇ ਖਾਣ ਵਾਲੇ ਅਸੀਂ ਹੋ ਸਕੇ ਇਹਦੇ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਮੰਗ ਕਰਕੇ ਕੁਝ ਵੱਧ ਪ੍ਰੋਵਾਈਡ ਕਰਾਈਏ ਨਾ ਕਿ ਉਹਨਾਂ ਦੀ ਕਣਕ ਵਿੱਚੋਂ ਹੀ ਅਸੀਂ ਆਪਣਾ ਗੁਜ਼ਾਰਾ ਕਰੀਏ ਬਿਲਕੁਲ ਚਾਹੀਏ ਥੈਂਕ ਯੂ ਪਰ ਪਹਿਲਾਂ ਤੇ ਆਪਣਾ ਨਾਮ ਦੱਸੋ ਮੇਰਾ ਨਾਂ ਕੇ ਮਨਾਰਾ ਜੀ ਦੀ ਕੋਲਰ ਕਰਾਸ ਨਗਾ ਸਰ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਪਿੰਡ ਦੀ ਸਰਪੰਚ ਨੂੰ ਇੱਕ ਕਣਕ ਘੱਟ ਪੁਲੀ ਗਈ ਹੈ ਕੀ ਕਹਿਣਾ ਚਾਹੁੰਦੇ ਇਹ ਬਾਰੇ ਕੁਝ ਸਭ ਬੇਨਸਾਰਾ ਕਣਕ ਬਿਲਕੁਲ ਸਹੀ ਦੇਂਦੇ ਆ ਨਵੇਂ ਕਣੇ ਦੇ ਦੇਂਦੇ ਤੇ ਪੁਰਾਣੇ ਕਣੇ ਤੇ ਫੇਰ ਅੱਥੀ ਆ ਕੇ ਇੱਕ ਦੋ ਅੰਥਰ ਲਾ ਕੇ ਤੇ ਆ ਕੇ ਅੱਥੀ ਧੱਕੇ ਚਾਈ ਕਰਤੀ ਜਾਂਦਾ ਰੌਲਾ ਲਾ ਪੀ ਮਾਣਾ ਚੁਪਾ ਕੇ ਖਲੋਤੇ ਬਿਹਰੇ ਇਹ ਅੱਧਾ ਕੰਡਾ ਰੌਲਾ ਪਾਉਂਦੇ ਆ ਕਣਕ ਵੀ ਘੱਟ ਦੇਂਦੇ ਬਹੁਤ ਕੋ ਜਿੰਦਗੀ ਕਿਹੜੇ 100 ਗ੍ਰਾਮ ਘੱਟ ਕੇ 200 ਗ੍ਰਾਮ ਘੱਟ ਮਤਲਬ ਹੀ 1/2 ਕਿਲੋ ਤੇ ਘੱਟ ਦੇ ਲਓ ਕਿ ਜਦ ਕ ਸਾਰੇ ਮਨ ਲੈ ਕੇ ਨਾਲ ਇੱਕ ਕ ਮਿਲ ਕੇ ਸਹੀ ਲਈ ਜਾ ਕੋਈ ਗੱਲ ਮਾਰ ਜਾਈ ਤੇ ਉਹਨਾਂ ਦੁਨੀਆ ਤੇ ਬੜੀ ਕਟੇ ਕੋਈ ਗੱਲ ਕਰਦੇ ਆਪਣੇ ਤਰ੍ਹਾਂ ਪੁੱਲਿ ਪਾਪੂ ਕਿਤੇ ਚੱਲ ਗਈ ਸਰ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਤੇ ਉਹਨਾਂ ਨੇ ਬੋਟੀਆਂ ਟੋਲੀਆਂ ਜਿਹਦੇ ਚ 30 ਦੀ 29 ਦੱਸੀ ਜਾ ਰਹੀ ਤੇ 60 ਦੀ 58 ਦੱਸੀ ਜਾ ਰਹੀ ਹਾਂ ਇਹਨਾਂ ਦੇ ਜ਼ਿੰਮੇਵਾਰ ਇਹ ਗੇਟੋਂ ਬਾਹਰ ਜ਼ਿੰਮੇਵਾਰ ਨਹੀਂ ਇਹ ਹੋ ਗਿਆ ਮਤਲਬ ਇਹ ਵਿਚ ਅੱਧਾ ਕਿਲਾ ਜਾਂ ਪੰਨਾ ਗਿਆ ਮੋਟੇ ਦਾਣੇ ਕੱਢ ਕੇ ਮੁੜ ਕੇ ਆ ਕੇ ਤੋਂ ਲੈ ਬਾਹਰ ਨਹੀਂ ਕੱਲਾ ਬਾਹਰ ਲਿਆ ਕੇ ਆ ਗਏ ਨੇ ਸਾਰੇ ਕੀਤੇ ਆ ਉਹ ਸਾਰੀ ਬਾਹਰੋਂ ਆਈ ਹੈ ਹਾਂਜੀ ਇਹ ਲੈ ਕੇ ਚਲ ਗਏ ਤਾਂ ਠੰਡ ਕੀ ਪਲ ਨੇ ਕੀ ਕੀਤਾ ਬਾਹਰ ਕੀ ਨਹੀਂ ਕੀਤਾ ਚਾਰ ਪੰਜ ਜਨੇ ਮੁੰਡੇ ਨਾਲ ਹੈਗੇ ਬਾਕੀ ਨਿਕਲੇ ਕੇ ਨਾਲ ਅੱਗੇ ਰੋਲਾ ਲਾ ਭੀ ਮਾਨ ਅੱਲਾ ਲਿਆ ਉਹ ਲਾ ਭੀ ਜਮਾ ਤੱਕ ਨਾ ਸਪੱਜੀ ਲੈ ਆ ਉਹ ਇਹ ਇੱਕ ਕਾਰੇ ਮੈਂ ਇਹ ਮਦਰ ਇਲੈਕਸ਼ਨ ਤੇ ਸਾਡੇ ਅਮਰ ਆਪੋ ਜੀ ਚੇਸ ਕਰਕੇ ਸਾਡੇ ਦਾ ਸਾਰੇ ਨਾਲ ਖਾਰਖਾਨੀ ਆ ਇਹਨਾਂ ਮੇਰੇ ਲਛੇ ਮਰਦਾ ਕਿਉਂ ਕਿ ਜੇ ਕਰਕੇ ਖਾਰਖਾਨੇ ਦੀ ਜੀਡੀਪੀ ਲੱਕ ਕਿਉਂ ਨਹੀਂ ਗਈ ਮੈਂ ਜੀਡੀਪੀ ਕਿ ਕਿਉਂਗੇ ਉਹਦਾ ਖਾਸ ਮੰਦਾ ਉਹਨੇ ਇਹਦੀ ਮਰਦਾ ਕੀਤੀ ਆਂ ਇਹਦੀ ਮਦਦ ਨਹੀਂ ਕੀਤੀ ਇਸ ਕਾਰਨ ਕਿ ਸਾਡੇ ਨਾਲ ਖਾਰਖਾਨੀ ਆ ਤੇ ਜਦ ਕਿ ਉਹ ਦੂਜਾ ਲਿਪੂ ਜੋ ਪੱਤੇ ਨੇ ਕਰਦਾ ਸਾਡੇ ਕੋ ਜੜਾ ਨੇ ਉਸ ਵੇਲੇ ਪੱਤੀ ਕੱਢ ਕੇ ਦੇ ਦਿਆ ਹੁਣ ਉਹਦੇ ਦੀਪੂ ਦੇ ਪੱਤੇ ਨੇ ਅਸੀਂ ਕੱਟ ਲਿਆ ਇਹ ਕਹਦਾ ਕੇਸ ਨੂੰ ਮੋੜਾ ਨਹੀਂ ਤਾਂ ਬਿਲਕੁਲ ਸਹੀ ਚੱਲਦਾ ਸਿਰਫ ਇੱਕ ਇਹ ਇਲੈਕਸ਼ਨ ਦੇ ਕਰਕੇ ਮੈਂ ਮੇਰਾ ਨਾਮ ਦਿੰਦਾ ਕਿ ਬੜੇ ਚੜੀ ਦੇ ਇਸੇ ਕਰਨ ਤਾਂ ਹੋਰ ਕੋਈ ਗੱਲ ਬਾਤ ਨਹੀਂ ਯਾਰ ਇਹ ਸਾਰਾ ਹੋ ਗਿਆ ਮੈਂ ਡੀਪੋ ਕਰਦਾ ਤਾਂ ਕੋਈ ਗੱਲ ਬਾਤ ਨਹੀਂ ਹੋਈ ਕਿੰਨੇ ਚਾਰ ਟੋਲਾ ਲਗਾਤਾ ਤੁਹਾਡੇ ਕੋਲ ਇਹ ਡੀਪੋ ਮੈਂ ਕੋ 47 ਲੱਖ ਭਗ 40 ਸਾਲ ਤੋਂ ਪਹਿਲਾਂ ਕਦੀ ਇਤਰਾਹ ਦਾ ਕੋਈ ਮਾਮਲਾ ਕੋਈ ਗੱਲ ਬਾਤ ਨਹੀਂ ਹੋਈ ਸਾਰਾ ਮੇਰਾ ਸਾਮ ਦਾ ਮਰਨਾ ਕੋਈ ਸਾਤ ਜਾਂ ਸਾਰਾ ਦੋਟਾ ਜਿਹੜਾ ਜਣਾ ਕੋ ਮਰਦਾ ਜਣਾ ਕਿਆ ਦੇ ਮਰਦਾ ਨਿਕਾ ਮਾਕੀ ਕਰਤੀ ਆਈ ਕੋਈ ਜਵਾਬ ਨਹੀਂ ਦਿੱਤਾ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਣਕ ਤੋਲ ਚ ਘਟਵਾਤ ਦਿਖਾਈ ਗਈ ਉਹ ਇਹਨਾਂ ਨੇ ਬਾਹਰ ਹੀ ਕਿਤੇ ਕਪੜਾ ਕੀਤਾ ਮਾਰ ਕੇ ਤਾਂ ਮੋਟਾ ਮਾਰ ਕੇ ਬਾਹਰ ਕਾਲੋ ਅੱਧਾ ਕਿਲੋ ਅੱਧਾ ਕਿਲੋ ਕਰ ਜਿੰਦੀਆ ਮੋਕ ਪਰ ਕੇ ਕਾਲੋ ਇਹ 12 ਲਾ ਕੇ ਫਿਰ ਰਿਆਂਗ ਤੋਲੀ ਆ ਉਹਦੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਪੁਰਾਣੇ ਕੰਡੇ ਤੇ ਤੋਲਦੇ ਪਿਓ ਨਵੇਂ ਕੰਡੇ ਮਈਆ ਕਰਾਏ ਗਏ ਉਹ ਨਹੀਂ ਵਰਤਿਆ ਪੁਰਾਣਾ ਕੰਡਾ ਹੱਡ ਕੋਲ ਪਿਆ ਲਾ ਕੇ ਕੰਪਿਊਟਰ ਉਹਦੀ ਕੰਪਿਊਟਰ ਦੀ ਕੰਪਟਾ ਤੇ ਤੋਲਦੇ ਨੇ ਇਹਦੇ ਤੋਲਦੇ ਨੇ ਦੋਵੇਂ ਕੰਡੇ ਤੇ ਉਹ ਉਹਦੇ ਤੇ ਕੋਈ ਫਰਕ ਲੱਗਦਾ ਕੋਈ ਫਰਕ ਨਹੀਂ ਲੱਗਦਾ ਯਾਰ ਦੋਹਾਂ ਪਾਸੇ ਤੋਕੇ ਪੂਰੀ ਕਾਟ ਕੇ ਨਿਕਲੇ ਮਤਲਬ ਕੰਡਿਆਂ ਦੇ ਅੰਦਰ ਕੋਈ ਚੱਕਰ ਨਹੀਂਗਾ ਓਏ ਚੱਕਰ ਕੰਪਿਊਟਰ ਵਾਲੇ ਕੰਡੇ ਪੁਰਾਣਾ ਵੀ ਕੰਡਾ ਹੈਗਾ ਉਹ ਵੀ ਕੰਪਿਊਟਰ ਵਾਲਾ ਪਿਆ ਦੂਜਾ ਕੰਡਾ ਕੋਈ ਨਹੀਂ ਮਤਲਬ ਕੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਕੋਈ ਫਰ ਤੇ ਜਿਹੜਾ ਮਤਲਬ ਰੌਲਾ ਪਿਆ ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਕਹਿੰਦਾ ਤੇ ਮਦੇ ਇਹ ਤਾਂ ਕਿਸੇ ਹੀ ਕਰਦੀ ਸਿਰਫ ਵੋਟਾਂ ਦਾ ਮਨੇ ਚੱਕਰਾ ਹੋਰ ਕੋਈ ਗੱਲ ਨਹੀਂ ਇਹ ਕੋ ਆ ਸਾਡੇ ਪੰਜਵੇਂ ਬੇਕ ਪਾਸੇ ਆਇਆ ਨਾ ਚਾਰ ਮੈਂਬਰ ਆ ਇਹ ਮਦੇ ਦਾ ਹਰਾਸਮੈਂ ਕਾ ਲਈ ਮੈਂਬਰ ਮੇਰਾ ਨਾ ਲੱਗਦਾ ਕੋਈ ਲੱਗਦਾ ਨਹੀਂ ਪੈਦਾ ਪ੍ਰਬੰਧਕ ਲੱਗਦਾ ਜਿਸ ਕਰਕੇ ਸਾਡੇ ਨਾਲ ਆਪਣੇ ਦੇਈਆ ਕਰਨਾ ਹੋਰ ਕੋਈ ਗੱਲ ਬਾਤ ਪੰਚਾਇਤ ਦੇ ਵਿੱਚ ਉਹ ਸਾਰੇ ਕੰਮ ਜਿਹੜੇ ਹੋ ਰਹੇ ਉਹ ਪ੍ਰਬੰਧਕ ਦੀ ਜ਼ਰੂਰ ਉਹ ਪ੍ਰਬੰਧਕ ਸਾਰੇ ਹੁੰਦੇ ਚੜ ਕੇ ਨਾਲ ਮੈਂਬਰ ਕੋਲ ਪੂਰਾ ਨਹੀਂਗਾ ਤੁਸੀਂ ਜਿਹੜੇ ਤੁਹਾਡੇ ਕੋਲੋਂ ਮਤਲਬ ਕਣਕ ਲੈਣ ਆਉਂਦੇ ਆ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਵੀ ਆ ਗਿਆ ਹੋਵੇਗਾ ਵੀ ਤੁਸੀਂ ਘੱਟ ਤੋਲਦੇ ਹੋ ਜਾਂ ਮਤਲਬ ਗਲਤ ਤੋਲਦੇ ਹੋ ਇਹਦੇ ਤੇ ਦੁਕਾਨਦਾਰੀ ਨੂੰ ਫਰਕ ਪੈਂਦਾ ਆ ਤੁਸੀਂ ਉਹ ਆਪਣੇ ਜਿਹੜੇ ਡਿੱਪੂ ਦੇ ਵਿੱਚ ਲੈਣ ਵਾਲੇ ਲੋਕਾਂ ਨੇ ਕਿਹਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਪੰਜ ਬਜ਼ੌਣੇ ਯਾਰ ਭੇਜਵਾ ਬਸ ਸਾਢੇ ਸਾਢੇ ਨਾਲ ਆ ਕੇ ਲੈ ਕੋਈ ਗੱਲ ਸਾਫ਼ ਸੁੱਧੀ ਕਰਕੇ ਮਿਲ ਲਈਏ ਕੋਈ ਗੱਲਬਾਤ ਨਹੀਂ ਇਹ ਜਾਣ ਕੇ ਵੀਡੀਓ ਨਾ ਚਾੜਦੀ ਇਹ ਮੁੰਡੇ ਨੇ ਚਾੜਤੀ ਆ ਹੋਰ ਕੋਈ ਗੱਲਬਾਤ ਨਹੀਂ ਆਈ ਤੁਸੀਂ ਜੋ ਤੋ ਹੀ ਆ ਲਾਸਟ ਕੀ ਕਹਿਣਾ ਚਾਹੋਗੇ ਆਪਣਾ ਮੈਂ ਆ ਕਹਿਣਾ ਚਾਹੁੰਦਾ ਮਤਲਬ ਵੈਲਕਮ ਬੰਦਾ ਸੱਚ ਜੱਟ ਨਾ ਕੰਮ ਚੱਲਦਾ ਜਾਣ ਕੇ ਵੇਖਣ ਪਹੁੰਚੀ ਬਸ ਹੋਰ ਕੋਈ ਗੱਲ ਬਾਤ ਨਹੀਂ 6 ਲੱਖ ਦੀ ਮਾਰੀ ਕਰਕੇ ਪੰਚਾਇਤ ਦੇ ਇਲਾਕੇ ਕਰਕੇ ਦੋ ਢਿੱਪੇ ਕਿ ਉਹਨਾਂ ਦੇ ਦੋ ਢਿੱਪੇ ਕਰਾ ਦੇ ਇਹ ਕਿਉਂ ਨਹੀਂ ਗਈ ਮੇਰਾ ਤਾਂ 40 ਸਾਲਾਂ ਤੋਂ ਮਦਰ ਕੋਈ ਲਾਮਾ ਕੋਈ ਗਾਲ ਨਹੀਂ ਕਮਾਰਨੀ ਆਈ ਤੇ ਜਦੋਂ ਮੈਂ ਪਹੁੰਚਿਆ